ਅੱਜ ਵਿਧਾਇਕ ਬ੍ਰਹਮਸ਼ੰਕਰ ਜੀ ਉਪਾ ਦੇ ਵੱਲੋਂ ਤਹਿਸੀਲ ਕੰਪਲੈਕਸ ਵਿਖੇ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਇਸ ਮੌਕੇ ਤੇ ਉਹਨਾਂ ਦੱਸਿਆ ਕਿ ਜੋ ਲੋਕਾਂ ਵੱਲੋਂ ਸ਼ਿਕਾਇਤਾਂ ਸਨ ਉਹਨਾਂ ਦੇ ਵਿੱਚੋਂ ਕਾਫੀ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਜੋ ਸ਼ਿਕਾਇਤਾਂ ਰਹਿ ਗਈਆਂ ਨੇ ਉਹਨਾਂ ਨੂੰ ਸਬੰਧਿਤ ਅਧਿਕਾਰੀਆਂ ਨੂੰ ਸੌਂਪ ਦਿੱਤੀਆਂ ਗਈਆਂ ਨੇ ਜੋ ਰਹਿੰਦੀਆਂ ਸ਼ਿਕਾਇਤਾਂ ਦਾ ਜਲਦ ਤੇ ਜਲਦ ਨਿਪਟਾਰਾ ਕੀਤਾ ਜਾ ਸਕੇ ਇਸ ਮੌਕੇ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਤਹਿਸੀਲ ਦੇ ਵਿੱਚ ਕਿਸੇ ਕੰਮ ਦੇ ਨਾਲ ਕੋਈ ਪਰੇਸ਼ਾਨੀ ਆਉਂਦੀ ਹੈ ਤੇ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਰਕੇਂਦਰ ਜੀ ਅੱਜ ਤਸੀਲੇ ਐਂ ਉਹ ਸ਼ਿਕਾਇਤਾਂ ਸੁਣੀਆਂ ਜਾ ਰਹੀਆਂ ਕੀ ਪ੍ਰੋਬਲਮ ਸੀ ਤੁਹਾਡੀ ਮੇਰੀ ਪ੍ਰੋਬਲਮ ਹੈ ਜੀ ਮੈਂ ਕਾਫੀ ਸਿਰ ਤੋਂ ਇਨਵੈਸਟੀਗੇਸ਼ਨ ਹੁੰਦੀ ਸੀ 76 ਨੰਬਰ ਐਫ ਆਈ ਆਰ 9323 ਦੀ ਜੇ ਮੈਂ ਮੈਂ ਇੱਕ ਰੱਪਾ ਹੁੰਦੀ ਹੈ ਖਰੀਦਿਆ ਸੀ ਉਹਨਾਂ ਬੰਦਿਆਂ ਨੇ ਥੋੜਾ ਜਿਹਾ ਕਲੋਜਮੈਂਟ ਕਰ ਲਈਓ 11 ਮਾਲੇ ਦਾ ਰੱਪਾ ਆ ਉਹ ਮੇਰੇ ਕੋਲ ਜਬਰਦਸਤੀ ਕਰਾਉਣੀ ਚਾਹੁੰਦੇ ਆ ਦਬਾਅ ਪਾ ਕੇ ਡਰਾ ਕੇ ਮੈਂ ਫੜਾ ਲੀਆ ਕਿੱਥੇ ਰੱਪਾ ਕਿੱਥੇ ਦਾ ਆ ਬੁਰ ਹੀਰਾ ਦਾ ਕੀ ਤੁਹਾਡੇ ਐਫਆਈਆਰ ਕਿਸੀ ਤੇ ਹੁਣ ਕੀ ਕੀ ਦੋ ਐਫਆਈਆਰ ਆਏ ਨੇ ਹੁਣ ਕੀ ਕਹਿ ਰਹੇ ਨੇ ਉਹ ਉਹ ਗੱਲਬਾਤ ਹੋਈ ਕੀ ਕਿਹਾ ਉਹ ਤੁਹਾਨੂੰ ਕਹਿੰਦੇ ਜੀ ਤੁਸੀਂ ਵਾਰੀ ਹੁਣ ਥੱਲੇ ਐਸਐਚਓ ਸਿਟੀ ਨੂੰ ਚਿੱਠੀ ਜੇਵਾ ਇਹ ਬਕੂਆ ਹੈਗਾ ਤਸੀਲ ਦਾ ਅੱਛਾ ਜੀ ਇਹ ਤੇ ਐਫਆਈਆਰ ਉਸ ਕਰਕੇ ਉਹ ਕਹਿੰਦੇ ਤੁਸੀਂ ਉਹਨਾਂ ਨੂੰ ਠੀਕ ਵਾਅਦਾ ਕਰਕੇ ਫੇਰ ਨੋਟਸਾਂ ਕਿ ਮੈਂ ਕਰਦਾ ਤੁਹਾਡੇ ਐਫਆਈਆਰ ਵਿੱਚ ਨਾਮ ਆਇਆ ਕਦੋਂ ਸੀਗਾ ਹਾਂਜੀ ਤੁਹਾਡੇ ਐਫਆਈਆਰ ਵਿੱਚ ਨਾਮ ਆਇਆ ਕਦੋਂ ਸੀਗਾ ਨਾਮ ਮੇਰਾ ਹੈਗਾ ਬੇਟੀ ਕਿ ਕਦੋਂ ਕਦੋਂ ਕਿੰਨੀ ਥੇਰ ਪਹਿਲਾਂ ਉਹ ਤੈਨੂੰ ਤੀਨ ਨੂੰ ਤੈਨੂੰ ਤੀਨ ਨੂੰ ਜਿਹੜਾ ਐਫ ਆਈ ਆ ਹੋ ਗਿਆ ਉਹ ਤੋਂ ਤੁਹਾਡੀ ਰੈਸਟਰੀ ਪਈ ਆ ਤੁਹਾਨੂੰ ਬੰਦ ਕਰਕੇ ਪੁਲਿਸ ਵਾਲੇ ਆਏ ਸੀ ਜੀ ਹਾਂਜੀ ਤੁਹਾਨੂੰ ਰੈਸਟਰੀ ਦਿੱਤਾ ਗਿਆ ਪੁਲਿਸ ਆਈ ਸੀ ਬੰਦ ਕਰਨ ਭੁੜਨ ਵਾਸਤੇ ਪੁਲਿਸ ਤੁਹਾਨੂੰ ਤੁਹਾਡੇ ਪਰਚੇ ਜੀ ਨਾਮ ਆ ਤੁਹਾਨੂੰ ਪੁਲਿਸ ਰੈਸਟਰੀ ਕਰਨ ਆਈ ਸੀ ਰੈਸਟ ਕਰ ਮੈਂ ਮੇਰੀ ਐਟਰੀਸ ਵੈਟਰੀ ਮੇਲ ਹੋ ਗਈ ਹੋ ਜਾਂ ਜੱਟ ਸਾਹਿਬ ਹਾਂ ਸਟੇਸ਼ਨ ਜੱਟ ਸਾਹਿਬ ਨੇ ਮੈਨੂੰ ਬੋਨੋਫਾਇਡ ਪ੍ਰੋਟੈਕਟਰ ਬਣ ਲਿਆ ਤੁਸੀਂ ਹੋਰ ਕੀ ਕਹੋ ਜੀ ਆਇਓ ਅੱਗੇ ਐਮ ਐਲ ਐਸ ਐਸ ਸਟਾਫ ਕੋਲੋਂ ਕੀ ਚੱਕਿਆ ਸੀ ਸਰ ਮੇਰੀ ਸ਼ਿਕਾਇਤ ਇਹ ਸੀ ਮੈਂ ਇੱਕ ਕਿਸੇ ਕੋਲ ਜ਼ਮੀਨ ਪਰਚੇਜ਼ ਕੀਤੀ ਸੀ 2000 5 6 ਦੇ ਵਿੱਚ ਉਹ ਮੈਂ ਉਸ ਤੋਂ ਬਾਅਦ ਉਹਨੇ ਕਿਸੇ ਨੂੰ ਸੈਲ ਆਊਟ ਕਰਤੀ ਸੀ ਉਹਦੇ ਲਈ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖੜਕਟਾਇਆ ਜਿਹੜਾ ਫੈਸਲਾ 2012 ਚ ਮੇਰੇ ਹੱਕ ਵਿੱਚ ਹੋਇਆ ਤੇ ਉਸ ਤੋਂ ਬਾਅਦ ਉਹਦੀ ਐਗਜ਼ੀਕਿਊਸ਼ਨ ਪਾਈ ਜਿਹੜੀ ਕਿ 2016 ਚ ਮੇਰੇ ਹੱਕ ਚ ਹੋਈ ਤੇ ਉਹ ਬੰਦੇ ਨਹੀਂ ਪੇਸ਼ ਹੋਏ ਤਾਂ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕੋਰਟ ਦੇ ਅਲਮਤ ਨੇ ਆ ਕੇ ਮੇਰੀ ਰਜਿਸਟਰੀ ਇੱਥੇ ਐਗਜ਼ੀਕਿਊਟ ਕਰਾਈ ਸੀ ਲੇ ਡੇਟ ਅਜ ਦੀ ਢੀ ਹੜੀ ਤੱਕ ਵੀ ਮੈਂ ਆਪਣੇ ਇਤਕਾਲ ਲਈ ਘੁੰਮ ਰਿਹਾ ਆ ਉਹ ਤਾਂ ਮੈਨੂੰ ਕੋਈ ਵੀ ਪਹਿਲਾਂ ਪਿੱਛੇ ਜੇ ਦਿੱਤਾ ਸੀ ਉਹਦੇ ਵਿੱਚ ਵੀ ਉਹਨਾਂ ਨੇ ਜਿਹੜੇ ਕਿਹਾ ਗਿਆ ਕਿ ਇਹ ਜਿਹੜੇ ਕੋਡ ਦੇ ਆਰਡਰ ਦੇ ਅਕੋਰਡਿੰਗ ਰਜਿਸਟਰੀ ਹੋਣੀ ਸੀ ਪਰ ਇਜ਼ਰਾਇਲ ਦੇ ਮੁਤਾਬਕ ਨਹੀਂ ਹੋਈ ਕੋ ਅਜ ਤੱਕ ਮੈਨੂੰ ਕੋਈ ਦਾ ਨਾਲ ਕੋਈ ਵਧੀਆ ਜਵਾਬ ਅਜੇ ਤੱਕ ਨਹੀਂ ਮਿਲਿਆ। ਮਤਲਬ ਜਿਹੜੀ ਤੁਸੀਂ ਰਜਿਸਟਰੀ ਕਰਵਾਈ ਸੀ ਉਹਦਾ ਕਬਜ਼ਾ ਤੁਹਾਡਾ ਜ਼ਮੀਨ ਦਾ। ਕਬਜ਼ਾ ਜ਼ਮੀਨ ਦਾ ਮੇਰੇ ਕੋਲ ਹੈ। ਉਹ ਲਈ ਤਾਂ ਇੰਤਕਾਲ ਨਹੀਂ ਹੋਇਆ, ਇੰਤਕਾਲੇ ਤੁਸੀਂ 2016 ਤੋਂ ਲਗਾਤਾਰ ਇੱਕ ਤਾਂ ਕਿਹੜੇ ਬਿਲਕੁਲ ਸਰ ਜਦੋਂ 2016 ਚ ਮੈਂ ਅਪਲਾਈ ਕੀਤਾ ਸੀ ਉਦੋਂ ਸਾਡੇ ਇੱਥੇ ਪਟਵਾਰੀ ਸਾਹਿਬ ਆਏ ਸੀ ਇੱਕ। ਉਹ ਪਰਵੀਸ਼ਨ ਪੀਰੀਅਡ ਚ ਸੀਗੇ। ਪਰਵੀਸ਼ਨ ਪੀਰੀਅਡ ਤੋਂ ਬਾਅਦ ਉਹ ਆਪਣਾ ਪਰਵੀਸ਼ਨ ਪੀਰੀਅਡ ਪੂਰਾ ਕਰਕੇ ਪਟਵਾਰੀ ਦਾ ਟਾਈਮ ਪੂਰਾ ਕਰਕੇ ਅੱਜ ਗਰਦਾਵਰ ਲੱਗ ਗਿਆ ਪਰ ਮੈਂ ਇੰਤਕਾਲ ਹੀ ਹੁੰਦੇ ਘੁੰਮਦਾ ਰਿਹਾ। ਅੱਜ ਹੁਣ ਵਿ ਉਹਨਾਂ ਨੇ ਕਿਹਾ ਜੀ ਕਿ ਮੁੜੇ ਜਦੋਂ ਉਹ ਆਪਣੇ ਕਿਸੇ ਕੈਂਪ ਤੇ ਗਏ ਆ ਗਰਦਾਵਰ ਸਾਹਿਬ ਜਿੱਦਾਂ ਹੀ ਜਾਂਦੇ ਆ ਨਾਲ ਹੀ ਤਾਂ ਦਾ ਜਿਹੜਾ ਹੱਲ ਮੌਕੇ ਤੇ ਕਰਾਵਾਂਗੇ ਕੋਈ ਟੈਂਟ ਨਹੀਂ ਦਿੱਤਾ ਗਿਆ ਆਈ ਉਹਨਾਂ ਨੇ ਕਿਹਾ ਜਿੱਦਾਂ ਜਾਂਦੇ ਨਾਲ ਹੀ ਹੱਲ ਕਰਾਵਾਂਗੇ ਕਿਸੇ ਕੈਂਪ ਬੜੇ ਦਾਅਵੇ ਤਾਂ ਕਰਦੇ ਸੀ ਕਿ ਲਗਭਗ 10 ਦਿਨ ਹਫ਼ਤੇ ਰਿਹਾ ਕਿ ਕਾਹ ਹੋ ਗਿਆ ਜਿਹੜਾ 16 ਦਿਨ ਪੈਂਡਿੰਗ ਪਿਆ ਉਹਨੂੰ ਦੇਖ ਕੇ ਅੱਜ ਦੇ ਦਿੱਤਾ ਸਰ ਅੱਜ ਲੱਗਾ ਸੀ ਕੈਂਪ ਜੀ ਸਾਨੂੰ ਪਤਾ ਲੱਗਾ ਅਸੀਂ ਆ ਕੇ ਆ ਕੇ ਰੱਖੀ ਆ ਦੇਖਦੇ ਆ ਜੀ ਆਸ਼ਵਾਸਨ ਮਿਲਿਆ ਜੀ ਸ਼ਾਇਦ ਪ੍ਰੋਪਰ ਹੋ ਵੀ ਜਾਵੇ ਅੰਕੀ ਨੰਬਰ ਜੀ ਮੇਰਾ ਨਾਮ ਹੈਗਾ ਭਾਈ ਦੀਪ কুমার ਦੀਪਕ ਮੈਂ ਪ੍ਰਾਪਰਟੀ ਦਾ ਕੰਮ ਕਰਦਾ ਹਾਂ ਅੱਜ ਤੁਸੀਂ ਐਂਸ਼ੀਤ ਸ਼ਕੈਲਕ ਕੀ ਸੀ ਮਤਲਬ ਇੱਕ ਮੈਨੂੰ ਪਤਾ ਲੱਗਾ ਅੱਜ ਦਰਵਾਜ਼ਾ ਲੱਗਾ ਹੈ ਤੇ ਜਨਤਾ ਦਰਵਾਜ਼ਾ ਲੱਗਾ ਆ ਤੇ ਮੈਂ ਪਹਿਲਾਂ ਵੀ ਡੀਸੀ ਸਾਹਿਬ ਕੋ ਗਿਆ ਮੇਰੇ ਹੋਰ ਵੀ ਇੱਕ ਮੇਰਾ ਮੈਂ ਪ੍ਰਾਪਰਟੀ ਵੇਚੀ ਸੀ 2018 ਦੇ ਵਿੱਚ ਸੁੰਦਰ ਸ਼ਾਮ ਅੜੋੜਾ ਜੀ ਨੂੰ ਤੇ ਉਹਨਾਂ ਦੇ ਪਾਰਟਨਰਸ ਨੂੰ ਉਹਨਾਂ ਨੇ 620 ਦਰਵਾਜ਼ੇ ਦਿੱਤੀ ਸੀ ਉਹ ਮਨੀ ਕੋਸ਼ਿਸ਼ ਪ੍ਰਾਪਰਟੀ ਖਰੀਦੀ ਸੀ ਕੁਲਤਾਰ ਸਿੰਘ ਦਰਸ਼ਨਪਾਲ ਤੋਂ ਤੇ ਇਹ ਜਿਹੜੀ ਪ੍ਰਾਪਰਟੀ ਮੈਨੂੰ ਖਰੀਦੀ ਸੀ ਉਹ ਸੀਗੀ ਕੁਲਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪੁਰੀਣਾ ਇਹ 메ਨ ਰੋਡ ਬਾਈਪਾਸ ਤੇ ਜਬੀਰ ਕਾਂਦੀ ਸੀ ਤਕਰੀਬਨ 65 ਮਰਲੇ ਦਾ ਮੇਰੇ ਨਾਲ ਬਿਆਨਾ ਹੋਇਆ ਸੀ ਸ਼ਾਦੀ ਲਾਲ ਦਾ ਜਿਹਦੇ ਵਿੱਚ ਉਹਨੇ 6 ਲੱਖ ਰੁਪਏ ਮੈਨੂੰ ਦਿੱਤਾ ਸੀ ਅਡਵਾਂਸ ਉਸ ਤੋਂ ਬਾਅਦ ਮੈਂ ਸਿੱਧੇ ਤੌਰ ਤੇ ਇਹਨਾਂ ਨੂੰ ਰਿਸ਼ਤੀਆਂ ਕਰਵਾਤੀਆਂ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਇਹ ਰਿਸ਼ਤੀਆਂ ਕਰਵਾ ਦੇ ਕੋਈ ਚੈੱਕ ਦੇ ਤੇ ਉਸ ਸੈਲਫ ਦੇ ਚੈੱਕ ਵੀ ਦਿੱਤੇ ਹਾਂ ਨੇ ਕੁਲਵਿੰਦਰ ਸਿੰਘ ਨੂੰ ਉਸ ਤੋਂ ਬਾਅਦ ਇਹਨਾਂ ਰਿਸ਼ਤੀਆਂ ਕਰਵਾ ਲਈਆਂ ਤੇ ਕ੍ਰਿਸ਼ਤੀਆਂ ਤੋਂ ਕੁਝ ਦਿਨਾਂ ਬਾਅਦ ਜਿਹੜੇ ਚੈੱਕ ਆਏ ਸੀ ਕੁਝ ਇੱਕ ਤਾਂ ਪਾਸ ਹੋ ਗਏ ਬਾਕੀ ਚੈੱਕ ਬਾਉਂਸ ਹੋ ਗਏ 3 ਸਾਲ ਬਾਅਦ 3 ਸਾਲ ਬਾਅਦ 3 ਸਾਲ ਹੋਣ ਤੋਂ ਪਹਿਲਾਂ ਪਹਿਲਾਂ ਕੁਲਵਿੰਦਰ ਸਿੰਘ ਨੇ ਕੋਰਟ ਦੇ ਵਿੱਚ ਫੇਰ ਕੋਰਟ ਦੇ ਵਿੱਚ ਇੱਕ ਕੇਸ ਕੀਤਾ ਉਸ ਕੇਸ ਦੇ ਦਰਮਿਆਨ 2 ਸਾਲ ਬਾਅਦ ਉਹਨੂੰ ਕੋਰਟ ਦੇ ਵਿੱਚ ਪੈਸੇ ਮਿਲੇ ਉਹ ਕੇਸ ਅਜੇ ਵੀ ਚੱਲਦਾ ਆ ਤੇ ਕੋਰਟ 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 ਨੇ ਇੱਕ ਆਰਡਰ ਵੀ ਦਿੱਤਾ ਸੀ ਆ ਕੋਰਟ ਆਰਡਰ ਸੀਗਾ 2022 ਦੇ ਵਿੱਚ ਵਾਸ ਗਈ ਕੁਲਵਿੰਦਰ ਸਿੰਘ ਦੀ ਜ਼ਮੀਨ ਜਿਹੜੀ ਵੀ ਜ਼ਮੀਨ ਐ ਨੇ ਖਰੀਦੀ ਆ ਉਹ ਤੇ ਸਟੇ ਆ ਨੇਚਰ ਨੂੰ ਚੇਂਜ ਨਹੀਂ ਕਰ ਸਕਦੇ ਇਹਨਾਂ ਨੇ ਨੇਚਰ ਨੂੰ ਵੀ ਚੇਂਜ ਕੀਤਾ ਸ਼ਾਦੀ لال ਕੋ ਤਵਾਦਿਆ ਕਰਵਾ ਲੇ ਉਸ ਤੋਂ ਬਾਅਦ ਤਵਾਦਿਆ ਨੂੰ ਅੱਗੇ ਫਿਰ ਤਵਾਦਲਾ ਹੋ ਗਿਆ ਬਟ ਮੇਰੀ ਪ੍ਰੋਬਲਮ ਇਹ ਆ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ 65 ਮਾਲੇ ਮੇਰੇ ਕੋਲ ਲੈ ਸੀ 54 ਮਾਲੇ ਦੀ ਰਿਸਟੀ ਕਰਵਾਈ ਤਕਸੀਮ ਦੇ ਵਿੱਚ ਉਦੋਂ ਇੱਕ ਤਕਸੀਮ ਦਾ ਕੇਸ ਚੱਲਦਾ ਸੀ ਬਣਾਉਣਾ ਉਦੋਂ ਤਕਸੀਮ ਦੇ ਵਿੱਚ ਆ ਕਾਗਜ ਆ ਇਹਨਾਂ ਨੇ 193 ਮਾਲੇ ਦੀਆਂ ਰਿਸਟੀਆਂ ਕਰਵਾਈਆਂ 8 ਰਿਸਟੀਆਂ 8 ਰਿਸਟੀਆਂ 193 ਮਾਲੇ ਦੀ ਸੀਗੀ ਪਟਵਾਰੀ ਨੇ ਜਾਂ ਕਾਨੂੰਗੋਨਾਂ ਨੇ ਜਾਂ ਗਰਦਾਵਾ ਨੇ ਜਾਂ ਤਹਿਸੀਲਦਾਰ ਨੇ ਕਿਸ ਜਿਹੜੀ ਵੀ ਗਲਤੀ ਆ ਉਹਨਾਂ ਨੇ 202 ਮਾਲੇ ਇਹਦਾ ਕੁਰਾ ਬਣਾ ਕੇ ਪਾਤਾ ਇਹਦਾ ਮੈਂ ਪਿਛੇ 2-4 ਮਹੀਨੇ ਪਹਿਲਾਂ ਸਿਵਲ ਦੇ ਵਿੱਚ ਸਿਵਲ ਦਾ ਕੋਰਟ ਕੋਰਟ ਕੇਸ ਵੀ ਕੀਤਾ ਏਡੀਸੀ ਸਾਹਿਬ ਦੀ ਕੋਰਟ ਦੇ ਵਿੱਚ ਵੀ ਉਹਦਾ ਕੇਸ ਚੱਲਦਾ ਆ ਤੇ ਇਹਨਾਂ ਨੇ ਮੈਂ ਹੁਣ ਜੀਵੀਨ ਦੀ ਸਫਾਈ ਕਰਦਾ ਜਾਂ ਕੁਛ ਵੀ ਕਰਦਾ ਇਹ ਉੱਥੇ ਮੇਰੇ ਪਿੱਲਰ ਤੋੜ ਦਿੰਦੇ ਆ ਮੈਂ ਤੇ ਧੂਖੀ ਕੰਪਲੀਟਾ ਦਿੱਤੀ ਦੋ ਵਾਰ ਅਗਰ ਮੈਂ ਆ ਮੈਂ ਜੋਲ ਸਾਹਿਬ ਦੀ ਇਦਾਦ ਦੇ ਵਿੱਚ ਗਿਆ ਸੀ ਆ ਤੇ 27 525 ਨੂੰ ਮੈਨੂੰ ਕੋਰੀ ਦਾ ਸਟੇਸ਼ਨ ਤੋਂ ਇੱਕ ਫੋਨ ਆਂਦਾ ਆ ਏਐਸਆਈ ਦਾ ਕਹਿੰਦੇ ਤੇਰੇ ਤੇ ਕੰਪਲੀਟ ਆ ਤੂੰ ਥਾਣੇ ਆ ਮੈਂ ਕਿਹਾ ਮੈਂ ਮੇਰਾ ਬੇਟਾ ਬਿਮਾਰ ਸੀਗਾ ਮੈਂ ਦਵਾਈ ਲੈਣ ਜਾਣਾ ਸੀ ਪੀਜੀਐਮੈਂ ਕਿਹਾ ਮੈਂ ਤੈਨੂੰ ਕੱਲ ਜਾਂ ਸ਼ਾਮ ਨੂੰ ਮਿਲਦਾ ਪਰਸੋਂ ਸ਼ਾਮ ਨੂੰ ਆ ਕੇ ਮਿਲਦਾ ਆ ਬਿੱਲ ਪੇਪਰਾਂ ਦੇ ਨਾਲ ਉਨੇ ਮੈਨੂੰ ਇੰਨਾ ਟਾਰਗੇਟ ਕੀਤਾ ਮੈਨੂੰ ਪਤਾ ਲੱਗਿਆ ਇਹਨੇ ਮੈਨੂੰ ਚੱਕ ਕੇ ਅੰਦਰ ਦੇਣਾ ਮੈਂ ਸਿੱਧਾ ਹੀ ਆਪਣੇ ਵਕੀਲ ਨੂੰ ਫੋਨ ਕੀਤਾ ਮੈਂ ਆਪਣੀ ਜਮਾਨਤ ਲਈ ਜਮਾਨਤ ਦੇ ਵਿੱਚ ਜਦੋਂ ਜੱਜ ਸਾਹਿਬ ਨੇ ਜੋਲ ਸਾਹਿਬ ਸ਼ਾਸ਼ਨ ਜੱਜ ਸਕੇ ਉਹਨਾਂ ਨੇ ਪੁਲਿਸ ਨੂੰ ਬੁਲਾਇਆ ਤੇ ਇਹਨਾਂ ਨੇ ਪੁਲਿਸ ਨੇ ਜਵਾਬ ਦਿੱਤਾ ਕਿ ਇਹਦੇ ਖਿਲਾਫ ਕੋਈ ਕੰਪਲੇਟ ਨਹੀਂ ਆ ਇਹਨਾਂ ਪੁੱਛਣ ਆਲਾ ਹੋਵੇ ਮੈਨੂੰ ਫੋਨ ਕਿਉਂ ਕਰਦੇ ਆ ਉਸ ਤੋਂ ਬਾਅਦ ਫਿਰ ਵੀ 2 ਮਹੀਨੇ ਪਹਿਲਾਂ ਵੀ ਇਹਨਾਂ ਨੇ ਫੇਰ ਝੂਠੀ ਕੰਪਲੇਟ ਦਿੱਤੀ ਮੈਂ ਦਿੱਤੀਆਂ ਉਹਦੀ ਵੀ ਕੋਈ ਕਾਰਵਾਈ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਅੱਜ ਐਮਐਲਏ ਸਾਹਿਬ ਏਡੀਸੀ ਸਾਹਿਬ ਨੂੰ ਇਹ ਦੱਸ ਰਿਹਾ ਸੀ ਮਾਲ ਵਿਭਾਗ ਦੇ ਗਲਤੀ ਆ ਸਾਡੀ ਕੋਈ ਗਲਤੀ ਨਹੀਂ ਮੈਂ ਤਾਂ ਆਪਣੀ ਪ੍ਰਾਪਰਟੀ ਲੈਣੀ ਆ ਕਰੋੜ ਰੁਪਏ ਦੀ ਜਗਾ ਆ ਸਰਕਾਰੀ ਵੈਲਿਊ 7,55,000 75,000 ਰੁਪਏ ਇੱਕ ਮਾਲੇ ਦੀ ਵੈਲਿਊ ਆ ਨੌ ਮਾਲੇ ਏਡੀ ਇਹਨਾਂ ਨੇ ਬਾਦੂ ਘਾਤੇ ਕੁਰੇ ਦੇ ਵਿੱਚ 8 ਮਾਲੇ ਜਾਂ 9 ਮਾਲੇ ਸ਼ਾਦੀ ਲਾਲ ਹਰਪਾਲ ਸਿੰਘ ਪੁਰੀ ਵਗੈਰਾ ਨੂੰ ਉਹਨਾਂ ਨੂੰ ਦੇ ਦਿੱਤੇ ਆ ਹਾਂਜੀ ਉਹਨਾਂ ਨੇ ਅੱਗੇ ਸੁੰਦਰ ਸ਼ਾਮ अरोड़ा ਜੀ ਨੂੰ ਦੇ ਦਿੱਤੀ ਆ ਧਮਕੀਆਂ ਕਿਥੋਂ ਆਉਂਦੀਆਂ ਤੁਹਾਨੂੰ ਜਿਨ੍ਹਾਂ ਦੀ ਜ਼ਮੀਨਾਂ ਆ ਜਿਹੜੇ ਤਬਜਾ ਕਰਨ ਫਿਰਦੇ ਆ ਉਹ ਹੁਣ ਕੀ ਸਮਝਾਉਣਾ ਮੈਂ ਤਾਂ ADC ਸਾਹਮਣੇ ਇੱਕ ਐਪਲੀਕੇਸ਼ਨ ਦਿੱਤੀ ਆ ਤੇ ਉਹ ਕਹਿੰਦੇ ਜੋ ਅਦਾਲਤ ਜੋ ਵੀ ਸਪੋਸਿੰਗ ਹੋਊਗਾ ਅਸੀਂ ਕਰਾਂਗੇ ਆ ਇੱਕ ਚੀਜ਼ ਵਾਲੇ ਨੇ ਪੁੱਲਾ ਝਾੜਦਾ ਭਾਈ ਸਾਡਾ ਸਾਡਾ ਕੋਈ ਕਸੂਰ ਨਹੀਂ ਕਹਿੰਦੇ ਛੇ ਜੋ ਜੋ ਅਸਿਸਟੈਂਟ ਜਿੰਜਾ ਮੌਜੂਦ ਸੀ ਉਹ ਬਾਕੀ ਉਹਨਾਂ ਨੇ ਤਰੇਮ ਪੁੱਲ ਕਿਧਾ ਲੈ ਗਏ ਇਹ ਤਾਂ ਮੈਨੂੰ ਵੀ ਨਹੀਂ ਪਤਾ ਤੈਨੂੰ ਲੱਗਦਾ ਹੈ ਕਿ ਕਟਵਾਰੀ ਇਹੋ ਕਿਸੇ ਦੀ ਮਿਲੀ ਹੋ ਰਹੀ ਹੋਵੇਗਾ ਇਸ ਬਾਰੇ ਮੈਂ ਸਿੱਧੇ ਤੌਰ ਤੇ ਨਹੀਂ ਕਹਿ ਸਕਦਾ ਹਾਂ ਜੀ ਹਾਂ ਜੀ ਕਹਿੰਦੇ ਏਡੀਸੀ ਸਾਹਿਬ ਨੂੰ ਅਸੀਂ ਕੋਈ ਐਪਲੀਕੇਸ਼ਨ ਦਵਾਂਗੇ ਤੇ ਮੈਟਰ ਨੂੰ ਦੇਖਾਂਗੇ ਆਪਾਂ ਮੈਂ ਤਾਂ ਮੈਂ ਤਾਂ ਆਪਣੀ ਜਗ੍ਹਾ 193 ਮਰਲੇ ਬਿਲਕੁਲ ਐਜ਼ ਇਟ ਇਜ਼ ਪਈ ਆ ਉਹਨੂੰ ਕੋਈ ਨਹੀਂ ਛੇੜਦਾ ਐਦਾਂ ਪਈ ਆ ਜਦੋਂ ਮਰਜੀ ਬਾਹਰਨ ਰੱਖ ਲਨ ਜਮੀਨ ਪੌਰੀ ਦਾ ਮੇਨ ਬਾਈਪਾਸ ਚੋਂ ਉੱਤੇ ਉਸ ਇਚ 25 ਕੈਪਸ ਨੂੰ ਨੂੰ ਲੁਕਾ ਲਿਆ देखो मैं को मैं बतौर मिनिस्टर ਵੀ ਪਹਿਲਾ ਜਨਮਾਲ ਅਦਾਲਤ ਦੇ ਤੌਰ ਤੇ ਤਹਿਸੀਲਾਂ ਚ ਬੈਣਾ ਰਿਹਾ ਔਰ 2.5 ਸਾਲ ਦੇ ਵਿੱਚ ਅਸੀਂ ਉਸ ਵੇਲੇ ਵੀ ਤਹਿਸੀਲਾਂ ਚ ਲਾਇਆ ਕਿਸੇ ਦਾ ਮੁੱਖ ਮੰਤਰੀ ਦੇ ਦੇਸ਼ ਤੇ ਮੈਂ ਕਹਿ ਸਕਦਾ ਸਾਰਾ ਕੰਮ ਚੱਲਦਾ ਔਰ ਇੱਕ ਵਾਰ ਹੀ ਇੰਤਕਾਲ ਲਾਇਆ ਜਿਸ ਦਾ ਮੈਂ ਜਲੰਧਰ ਬੈਠਾ ਸੀ 1000 ਇੰਤਕਾਲ ਹੋਇਆ ਸੀ ਇੱਕ ਦਿਨ ਦੇ ਵਿੱਚ ਲੋਕਾਂ ਦੇ ਇੰਤਕਾਲ ਰੁਕੇ ਪਏ ਸੀ ਦੂਜੀ ਵਾਰੀ ਬੈਠਾ 33000 ਤੋਂ ਇੰਤਕਾਲ ਅਸੀਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਲਗਾਇਆ ਇੱਥੇ ਜਿੱਥੇ ਮੈਂ 10 ਤਹਿਸੀਲਾਂ ਵਿਜ਼ਿਟ ਕੀਤੀਆਂ ਸੀ ਉਸ ਵੇਲੇ ਹੁਸ਼ਿਆਰਪੁਰ ਤੋਂ ਲੈ ਕੇ ਜਿੱਥੇ ਤੱਕ ਮੈਂ ਪਹੁੰਚ ਸਕਿਆ ਔਰ ਉਸ ਤੋਂ ਬਾਅਦ ਅਸੀਂ ਫਿਰ ਦਵਾਲਾ ਉਹ ਚ 55000 ਇੰਤਕਾਲ ਹੋਇਆ ਉਹ ਅਸੀਂ ਸਪੈਸੀਫਾਈ ਤੌਰ ਤੇ ਇੰਤਕਾਲਾਂ ਲੈ ਅੱਜ ਮੈਂ ਜਰਨਲ ਤੌਰ ਦੇ ਉੱਤੇ ਵੀ ਜਰਨਲ ਕੰਪਲੇਂਟਸ ਕਿਸੇ ਦੀ ਵੀ ਕੋਈ ਹੈਗੀ ਕਿਸੇ ਦਾ ਕੰਮ ਉਹਨਾਂ ਨੂੰ ਇਹ ਲੱਗਦਾ ਵੀ ਅਧਿਕਾਰੀ ਇੱਕ ਤੌਰ ਦੇ ਉੱਤੇ ਡਿਲੇ ਹੋ ਰਿਹਾ ਜਾਂ ਅਧਿਕਾਰੀ ਕੋਆਪਰੇਟ ਨਹੀਂ ਕਰ ਰਹੇ ਜਾਂ ਲੋਕ ਕਹਿ ਦਿੰਦੇ ਆ ਵੀ ਤਹਿਸੀਲਾਂ ਚ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਆ ਲੋਕ ਲਿਖ ਦਿੰਦੇ ਆ ਕੁਝ ਵੀ ਜਿਹੜਾ ਵੀ ਕਦਾ মিডিਆ ਵਾਲਿਆਂ ਨੂੰ ਵੀ ਇਸ ਬੇਨਤੀ ਕਰਦਾ ਵੀ ਹੈਲਦੀ ਕ੍ਰਿਟੀਸਿਜ਼ਮ ਜਿੱਦਾ ਮਰਜ਼ੀ ਹੋਣਾ ਚਾਹੀਦਾ ਲੇਕਿਨ ਜਿਹੜੀ ਗੱਲ ਆ ਉਹਦਾ ਤਸਦੀਕ ਕਰਨਾ ਚਾਹੀਦਾ ਸਰੀਆਂ ਗੱਲਾਂ ਨੂੰ ਤਸਦੀਕ ਕੀਤੇ ਮੈਂ ਵੀ ਬਿਨਾ ਉਤੋਂ ਕੋਈ ਕੰਮ ਨਹੀਂ ਕਰਦਾ ਹੁਣ ਵੀ ਮੇਰੇ ਕੋਲ ਤਸੀਲਾਂ ਦੇ ਕੁਝ ਮੈਟਰ ਜਿਹੜਾ ਸੀਗੇ ਮੈਂ ਅੱਜ ਤਜ਼ੀਰ ਇੱਥੇ ਬੈਠਾ ਕਿ ਕੱਲ ਨੂੰ ਜਿਹਨੇ ਕੋਈ ਮੈਟਰ ਆਪਣਾ ਲੈ ਕੇ ਆਣਾ ਕਿਸੇ ਨੂੰ ਕੰਪਲੇਨਟ ਆ ਕਿਸੇ ਦੀ ਕੋ ਗਲਤ ਰਜਿਸਟਰੀ ਹੋਈ ਆ ਕਿਸੇ ਗਲਤ ਕਿਸੇ ਨੇ ਕਿਹਾ ਜੀ ਮੇਰੇ ਨਾਂ ਤੇ ਗਲਤ ਰਜਿਸਟਰੀ ਕਰਾ ਲਈ ਉਹ ਮੇਰੇ ਨਾਲ ਆ ਕੇ ਡਿਸਕਸ ਕਰ ਸਕਦਾ ਸਿਰਫ ਉਹਨੂੰ ਰਿਊਮਰ ਬਣਾ ਦੇਣਾ ਪੇ ਦੇਖੋ ਜੀ ਉਹਦੇ ਨਾਲ ਐਮਐਲਏ ਸਾਹਿਬ ਮਰਦਾ ਜਿੰਨੇ ਬੰਦੇ ਆ ਮੇਰੀ ਗੱਲ ਸਮਝੋ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ ਇਸ ਤਰਜ਼ ਦੇ ਕੰਮ ਮੇਰਾ ਇਹ ਕੋਈ ਭਾਈ ਭਤੀਜਾ ਭੈਣ ਭਰਾ ਮਾਂ ਪਿਓ ਇਸ ਇਸ ਕੰਮ ਦੇ ਵਿੱਚ ਨਹੀਂ ਹੈ ਜਿੱਥੇ ਮੈਂ ਬੈਠਾ ਮਤਉਰ ਐਮਐਲਏ ਹੁਣ ਮੈਂ ਕਹਿ ਸਕਦਾ ਸੋ ਇਹ ਗੱਲ ਬਾਤ ਚੋ ਕਹਿ ਦੇਣ ਜੀ ਉਹ ਤਾਂ ਉਹ ਨਾਲ ਰਹਿੰਦਾ ਜੀ ਮੇਰੇ ਨਾਲ ਤਾਂ ਹੁਣ ਇਨੀ ਦੁਨੀਆ ਰਹਿੰਦੀ ਇਨੀ ਦੁਨੀਆ ਫੋਟੋ ਖਾਂਦੀ ਹੈ ਪਰ ਨਾਲ ਵੀ ਘੁੰਮਦੇ ਬੰਦੇ ਅਗਰ ਉਹਦੇ ਖਿਲਾਫ ਕੋਈ ਸ਼ਿਕਾਇਤ ਆ ਮੈਂ ਸੁਣਨ ਨੂੰ ਤਿਆਰ ਆ ਔਰ ਮੈਂ ਉਹਦੇ ਚ ਕਦੀ ਕਿਸੇ ਦੀ ਮਦਦ ਨਹੀਂ ਕਰਦਾ ਔਰ ਮੇਰਾ ਅਗਰ ਟੈਲੀਫੋਨ ਤਸਵੀਰ ਜਾਂਦਾ ਦਾ ਜਾਇਜ਼ ਕਮਲੇ ਜਾਂਦਾ ਨਜਾਇਜ਼ ਕਮਲੇ ਮੈਂ ਨਾ ਤਾਂ ਜਿੰਦਗੀ ਭਰ ਨਹੀਂ ਫੋਨ ਕੀਤਾ ਨਾ ਮੈਂ ਹੁਣ ਕਰਦਾ ਮੈਂ ਇਹ ਗੱਲਾਂ ਨੂੰ ਤਸਦੀਕ ਕਰ ਲਿਆ ਜਿੱਥੇ ਬੈਠਾ ਅਗਰ ਕਿਸੇ ਕੋ ਕੋਈ ਇਦਾਂ ਦਾ ਇਸ਼ੂ ਹੈਗਾ ਮੇਰੇ ਕੋਲ ਮੂੰਹ ਤੇ ਆ ਕੇ ਮੇਰਾ ਨਾਮ ਵੈਰੀਫਾਈ ਕਰ ਕਿਸੇ ਅੱਛਾ ਇੱਕ ਗੱਲ ਹੋਰ ਹੈ ਮੇਰੇ ਕੋ ਕਿਸੇ ਨੇ ਕੋਈ ਕੰਪਲੇਨਟ ਨਹੀਂ ਕੀਤੀ ਇਹ ਵੀ ਗੱਲ ਨਾਲਾ ਕੋਈ ਆ ਉਧੇ ਲੋਕ ਗੱਲ ਕਰੀ ਜਾਂਦੇ ਜੀ ਉਹ ਫਲਾਣਾ ਮੇਰਾ ਤਾਂ ਹਜ਼ਾਰਾਂ ਆਦਮੀਰੇ ਕਾ ਮੈਂ ਲੈਣਾ ਰਹਿੰਦਾ ਤਾਂ ਮੇਰੀਆਂ ਦੋ ਤਿੰਨ ਚੀਜ਼ਾਂ ਔਰ ਲੋਕਾਂ ਨੂੰ ਮੈਂ ਇੱਥੇ ਬਹਿ ਕੇ ਸੁਣ ਰਿਹਾ ਮਿਰਨਾਲ ਸਾਡੇ ਮਾਨਯੋਗ ਐਸਡੀਐਮ ਸਾਹਿਬ ਬੈਠੇ ਆ ਤਹਿਸੀਲਦਾਰ ਸਹਿਵਾਨ ਬੈਠੇ ਆ ਮੈਂ ਇਸ ਕਰਕੇ ਬੈਠਾ ਵੀ ਮੇਰੇ ਮੇਰਾ ਧਰਮ ਮੰਨਦਾ ਬਤੌਰ ਐਮਐਲਏ ਪਹਿਲਾਂ ਬਤੌਰ ਮਿਨਿਸਟਰ ਮੈਂ ਕੋ 2.5 ਸਾਲ ਮੈਂ ਕੋਈ ਬੰਦਾ ਕਹਿ ਨਹੀਂ ਸਕਦਾ 25 ਤਹਿਸੀਲਾਂ ਵਿੱਚ ਮੈਂ ਲਗਾਤਾਰ ਬੈਠਾ ਔਰ ਅੱਜ ਮੈਂ ਇੱਥੇ ਇਸ ਕਰਕੇ ਬੈਠਾ ਵੀ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਂਦੀ ਹੈ ਉਹ ਡਾਇਰੈਕਟ ਮੇਰੇ ਘਰ ਵੀ ਅਪਰੋਚ ਕਰ ਸਕਦਾ ਮੇਰੇ ਕੋਲ ਆ ਸਕਦਾ ਇੱਥੇ ਬੈਨ ਦਾ ਮਤਲਬ ਹੈ ਇਹਨਾਂ ਨੂੰ ਹੁਣ ਜਿਹੜੀਆਂ ਚੀਜ਼ਾਂ ਨੋਟ ਹੋਈਆਂ ਹਨ ਕੋ ਇਹ ਡੈਫੀਨੇਟਲੀ ਹੈ ਜਿਹੜੀ ਕੋਈ ਕੋਰਟ ਦੇ ਵਿੱਚ ਹੈ ਸਭ ਜੁਡੀਸ਼ੀਅਸ ਮੈਟਰ ਹੈ ਐਸ ਡੀ ਐਮ ਸਾਹਿਬ ਦੀ ਕੋਰਟ ਦੇ ਇੱਕ ਲੱਖ ਚੀਜ਼ ਆ ਜਿਹੜਾ ਕੰਮ ਤੁਰੰਤ ਹੋਣ ਵਾਲਾ ਉਹ ਤੁਰੰਤ ਇਹਨਾਂ ਦਾ ਇਸੇ ਵੇਲੇ ਕੀਤਾ ਜਾਏਗਾ ਐਨਓਸੀ ਨੂੰ ਲੈ ਕੇ ਬਹੁਤ ਵੱਡਾ ਅਜੇ ਤੱਕ ਕਲੀਅਰੈਂਸ ਨਹੀਂ ਹੋ ਰਿਹਾ ਰਜਿਸਟਰੀਆਂ ਲਈ ਐਨਓਸੀ ਇੱਕ ਤਰ੍ਹਾਂ ਨਗਰ ਨਿਕਮਾ ਐਨਓਸੀ ਹਮ ਕਿਹਾ ਦੇ ਦੇ ਲੋਕੀ ਬਹੁਤ ਪਰੇਸ਼ਾਨ ਹੋ ਰਹੇ ਐਨਓਸੀ ਨਾ ਦੇਖੋ ਐਨਓਸੀ ਦਾ ਮੈਟ੍ਰਿਕ ਵੀ ਕੋਹਣ ਤੇ ਆ ਮੈਂ ਉਹਨਾਂ ਨੂੰ ਕਹਿੰਦਾ ਮੇਰ ਸਾਹਿਬ ਕੋ 3 ਵਜੇ ਟਾਈਮ ਲੈਤਾ ਸੰਬੰਧਿਤ ਡਿਪਾਰਟਮੈਂਟ ਪੁੱਛੂਗਾ ਵੀ ਕੀ ਗੱਲ ਆ ਜਿਹੜਾ ਐਨਓਸੀ ਦਾ ਮੈਟਰ ਹੈਗਾ ਮੈਂ ਲੋਕਾਂ ਨੂੰ ਅਨੌਥਰਾਇਜ਼ ਲੋਕ ਕਲੋਨੀ ਦੇ ਲੋਕਾਂ ਨੇ ਜਗ੍ਹਾ ਲਈ ਹੈ ਜਿੱਥੇ ਨਾ ਬਿਜਲੀ ਹੈ ਨਾ ਲਾਈਟ ਹੈ ਨਾ ਖੰਭਾ ਹੈ ਨਾ ਪਾਣੀ ਹੈ ਨਾ ਕੋਈ ਗੱਲ ਹੈ ਨਾ ਕੋਈ ਬਾਤ ਹੈ ਉਦੋਂ ਦੇ ਲੋਕ ਖੁਦ ਥੋੜਾ ਜਿਹਾ ਲੋਕਾਂ ਨੂੰ ਜ਼ਿਕਰਨ ਜੇਗਾ ਉਦੋਂ ਮੈਂ ਮੰਨਦਾ ਹਾਂ ਲੇਕਿਨ ਕਿਉਂਕਿ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਕਿਸੇ ਵੀ ਜਿਹੜਾ ਛੋਟਾ ਖਰੀਦਦਾਰ ਕੋਈ ਵੀ ਹੈਗਾ ਉਹਨੂੰ ਕੋ ਤਕਲੀਫ ਨਾ ਹੋਵੇ ਉਤੇ ਮਾਨਜੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਕੀਤੀ ਸੀ ਕਿ ਐਨਓਸੀ ਕੋਈ ਮੈਟਰ ਰਜਿਸਟਰ ਕਰਨ ਵੇਲੇ ਘੱਟ ਤੋਂ ਘੱਟ ਨਹੀਂ ਔਰ ਮੇਰੇ ਲਿਹਾਜ਼ ਨਾਲ ਹੁਣ ਕੋਈ ਇਦਾਂ ਦੇ ਮੈਟਰ ਜਿਆਦਾ ਜਿਹੜੇ ਆ ਇਹ ਬਿਲਕੁਲ ਕੋਪਰਟ ਕਰਦੇ ਸਿਰਫ ਇੱਕ ਬੰਦਸ਼ ਆ ਵੀ ਕੱਲ ਨੂੰ ਕੋਦੇ ਦੇ ਵਿੱਚ ਕੋਈ ਲੀਗਲ ਇੰਪੈਕਟ ਨਾ ਹੋਵੇ ਵੀ ਉਹ ਪਹਿਲਾਂ ਕਲੋਨੀ ਬੈਨ ਕੀਤੀ ਹੋਵੇ ਜਾਂ ਉੱਤੇ ਕੋ ਸੈਂਕਸ਼ਨ ਸਪੈਸ਼ਲੀ ਲੱਗਾ ਹੋਵੇ ਇਹ ਜਿਹੜੇ ਕਲੋਨਾਈਜ਼ਰ ਐ ਇਹ ਮੈਨੂੰ ਕਹਿਣਾ ਚਾਹੀਦੀ ਇਹ ਗੱਲ ਖੁੱਲ ਕੇ ਕਹਿੰਦਾ ਮੈਂ ਨਾਲੇ ਗੱਲ ਇਹ ਅੱਧਾ ਸਾਡਾ ਸ਼ਹਿਰ ਕਲੋਨਾਈਜ਼ਰਾਂ ਦਾ ਮਾਰਿਆ ਵਿੱਚੋਂ ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕੀਤਾ ਉੱਥੇ ਨਾ ਕੋਈ ਉਹਨਾਂ ਨੂੰ ਕੁਝ ਦਿੱਤਾ ਹੁਣ ਇੱਕ ਮੈਟਰ ਆ ਕੇ ਹਟਿਆ ਮੇਰੇ ਕੋਲ ਮੈਂ ਕਿਸੇ ਦੇ ਉੱਤੇ ਫਾਇਰ ਨਹੀਂ ਕਰਦਾ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਲੋਕਾਂ ਦਾ ਪੈਸਾ ਧੰਨ ਖਰਚਾਉਂਦੇ ਆ ਉਹਨਾਂ ਪਤਾ ਨਹੀਂ ਕਿ ਕਿਸੇ ਨੇ ਵਿਚਾਰਾਂ ਨੇ ਕਰਜ਼ਾ ਲਿਆ ਕਿਸੇ ਨੇ ਕਮੇਟੀਆਂ ਚੱਕੀਆਂ ਕਿਸੇ ਨੇ ਕੁਝ ਕੀਤਾ ਕਿਸੇ ਨੇ ਵੈਜੂ ਫੜ ਲਿਆ ਯਾਰ ਹੱਦ ਕਰ ਦੇ ਉਹਨਾਂ ਘੱਟੋ ਘੱਟ ਚੀਜ਼ ਤਾਂ ਪੂਰੀ ਦੇ ਦਿਓ ਹੂੰ ਇਹ ਕੌਲ ਨਜ਼ਰਾਂ ਦਾ ਮਾਰਿਆ ਦਾ ਵਿੱਚ ਮੈਂ ਸਾਰਿਆਂ ਨੂੰ ਇਹ ਕਹਿੰਦਾ ਅੱਛੇ ਬੰਦੇ ਵੀ ਆ ਪਰ ਇਦਾਂ ਦੇ ਬੰਦੇ ਵੀ ਨੇ ਲੋਕਾਂ ਨੂੰ ਲਟਕਾ ਕੇ ਰੱਖਿਆ ਅੱਜ ਅੱਛਾ ਉਥੇ ਜਦੋਂ ਉਹ ਤੇ ਨਹੀਂ ਆ ਤਾਂ ਲੋਕ ਨਗਰ ਨਿਗਮ ਕੋ ਆਂਦੇ ਆ ਉਹ ਇਹ ਚੀਜ਼ ਹੈ ਨਹੀਂ ਨਗਰ ਨਿਗਮ ਦੀ ਆਪਣੀ ਬੰਦਿਸ਼ ਆ ਹੁਣ ਵੀ ਇੱਕ ਮਹੀਨਾਂ ਤ ਰਾ ਆਇਆ ਸੀਗਾ ਉੱਥੇ 2 ਕਰੋੜ ਰੁਪਏ ਉਹਨਾਂ ਦੇ ਵੱਲ ਖੜਾ ਦੇਣ ਵਾਲਾ ਤੇ 10 ਲੱਖ ਰੁਪਏ ਨਾਲ ਜਾਵਾ ਕਰਾਇਆ ਜਾਂਦਾ 10 ਸਾਲ ਬਾਅਦ ਕੋਈ ਨਹੀਂ ਕੱਟ ਕੇ ਉੱਥੇ ਲੋਕਾਂ ਚ ਪਾਇਆ ਉੱਥੇ ਕਹਿੰਦੇ ਟਿਊਬ ਲਗਾ ਦਿਓ ਉਹ ਟਿਊਬ ਕਿੱਦਾਂ ਲਾ ਦਈਏ ਫਿਰ 1 ਕਰੋੜ 90 ਲੱਖ ਰੁਪਏ ਉੱਥੇ ਲਾਵੇ ਕੌਣ ਉੱਥੇ ਪਾਈਪਾਂ ਕੌਣ ਪਾਊਗਾ 2 4 5 ਕਰੋੜ ਦੀਆਂ ਸੋ ਇਹ ਚੀਜ਼ਾਂ ਨੂੰ ਪਬਲਿਕ ਨੂੰ ਵੀ ਧਿਆਨ ਰੱਖਣਾ ਚਾਹੀਦਾ ਮੈਂ ਇੱਥੇ ਪਬਲਿਕ ਇੱਥੇ ਲਈ ਬੈਠਾ ਔ ਕਿਸੇ ਨੂੰ ਰਜਿਸਟਰੀ ਕਰਾਉਣ ਵੇਲੇ ਕਿਸੇ ਨੂੰ ਕੋਈ ਇੰਤਕਾਲ ਕਰਾਉਣ ਵੇਲੇ ਕਿਸੇ ਨੂੰ ਤਕਸੀਮ ਵੇਲੇ ਕਿਸੇ ਨੂੰ ਕੋਈ ਜਿਹੜਾ ਲੀਗਲ ਮੈਟਰ ਨੂੰ ਦਿੱਕਤ ਨਹੀਂ ਆ ਸਕਦੀ ਸਿੰਪਲ ਮੈਂ ਇੱਕ ਇਸ ਕਰਕੇ ਆ ਜਿੱਥੇ ਮੈਂ ਇੰਤਕਾਲ ਕਿੰਨੇ ਦਿਨਾਂ ਵਿੱਚ ਸਰਕਾਰ ਕਹਿੰਦੀ ਹੋਣਾ ਚਾਹੀਦਾ ਹੈ ਸਰਕਾਰ ਕਹਿੰਦੀ ਹੈ 40 ਦਿਨ ਮੇਰੇ ਖਿਆਲ 45 ਦਿਨ ਦਾ ਟਰਮ ਹੈ ਕਿੰਨੇ ਦਿਨ ਦੀ ਪਹਿਲਾਂ 45 ਸੀ ਇਕੱਠੀ ਕਰਦੇ ਸੀ 36 ਦਿਨ 30 30 ਡੇਸ 30 ਦਿਨਸ ਹੋਏਗਾ ਲੇਕਿਨ ਹਾਂ ਉਹ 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 ਨੂੰ ਕੋਈ ਕਿਸੇ ਨੇ ਚੈਲੰਜ ਨਾ ਕੀਤਾ ਕਿ 30 ਦਿਨ ਚ ਨਾ ਹੋਵੇ ਕੇ ਜੀ ਨਹੀਂ 30 ਦਿਨ ਚ ਹੋਣਾ ਚਾਹੀਦਾ ਅਗਰ ਨਹੀਂ ਹੋਏਗਾ ਤੇ ਅਧਿਕਾਰੀ ਉਹਦਾ ਜਵਾਬ ਦੇਉਗੇ ਔਰ ਮੈਂ ਮੇਰੇ ਬਹੰਦਾ ਇੱਥੇ ਬਹੰਦਾ ਉੱਪਰ ਨਹੀਂ ਰਿਜ਼ਨ ਹੈ ਮੈਂ ਓਪਨ ਗੱਲ ਕਰਨੀ ਸੀ ਪਸੰਦ ਕਰਦਾ ਲੋਕ ਪਾਇਆ ਜਾਂਦਾ ਕਿ 30 ਦਿਨ ਤੋਂ ਉੱਤੇ ਵੀ ਹੋ ਗਿਆ ਸਾਡਾ ਨਾਲ ਦਾ ਇੰਤਕਾਲ ਹੋ ਰਏ ਨੇ ਨਾਲ ਦਾ ਹੁਣ ਕੰਮ ਕਰਦਾ ਕਾਫੀ ਲੋਕ ਹੈਗੇ ਮੈਂ ਆਪਣੇ ਜਿੰਨੇ মিডিਆ ਵਾਲੇ ਸਾਥੀ ਹੈ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਪੀ ਆਪਾਂ ਇੱਥੇ ਏਸੀ ਕਰਕੇ ਮੈਂ ਬੈਠਾ ਅਗਰ ਹੁਣ ਜਿੰਨੇ ਵੀ ਆਏ ਆ ਇਹਨਾਂ ਕੋਲ ਜਿੰਨੀਆਂ ਕੰਪਲੇਂਟਸ ਆਈਆਂ ਨੋਟ ਹੋ ਗਈਆਂ ਉਹਦੇ ਚ ਕਿਹੜਾ ਜੋ ਹੈਗਾ ਮੈਨੂੰ ਕਲੈਰੀਫਾਈ ਕਰੋਗੇ ਉਹ ਚੀਜ਼ਾਂ ਨੂੰ ਪਈ ਹਾਂ ਜਿਹੜੇ ਬੰਦੇ ਆਏ ਆ ਮੈਂ ਉਹਨਾਂ ਲਈ ਯਾਦ ਮੈਂ ਸੁਣਿਆ ਤੇ ਉਹਨਾਂ ਦੇ ਰਿਜ਼ਲਟ ਵੀ ਦੇਖਣੇ ਇਹਨਾਂ ਨੇ ਕੀ ਕੀਤਾ ਅਗਰ 30 ਦਿਨ ਤੋ ਕਿਸੇ ਦਾ ਨਹੀਂ ਹੋਇਆ ਔਰ ਉਹਨੂੰ ਡਿਲੇ ਕੀਤਾ ਗਿਆ ਤਾਂ ਫਿਰ ਡੈਫੀਨੇਟਲੀ ਮੈਂ ਇਹਨਾਂ ਨੂੰ ਜ਼ਰੂਰ ਪੁੱਛਾਂਗਾ ਪਈ ਪੰਚਾਇਤਾਂ ਦੀ ਜ਼ਮੀਨਾਂ ਦਾ ਜਿਹੜਾ ਕੰਮ ਜੇ ਕਿਤੇ ਹੋਏ ਆ ਉਹਨਾਂ ਛਡਾਉਣ ਵਾਸਤੇ ਕੋਈ ਇਹ ਕਰਦੇ ਦੇਖੋ ਪੰਚਾਇਤਾਂ ਦੀ ਜ਼ਮੀਨਾਂ ਦਾ ਇੱਕ ਦੇਖੋ ਪੰਚਾਇਤ ਪੰਚਾਇਤ ਅਗਰ ਕਿਸੇ ਦਾ ਕੋਈ ਕੋਈ ਜ਼ਮੀਨ ਤੇ قبضہ ਕੀਤਾ ਤਾਂ ਪੰਚਾਇਤ ਦੀ ਡਿਊਟੀ ਬਣਦੀ ਹੈ ਵੀ ਆਪਣੀ ਜ਼ਮੀਨ ਨੂੰ ਖਾਲੀ ਕਰਾਵੇ ਸਰ ਲਾਲਕੀਰ ਵਾਲੀ ਰਜਿਸਟਰੀ ਹੋ ਰਹੀ ਹੈ ਜੀ ਨਹੀਂ ਲਾਲਕੀਰ ਦਾ ਸਾਡਾ ਕੰਮ ਇੱਥੇ ਬੜੀ ਤੇਜ਼ੀ ਨਾਲ ਸਾਡਾ ਕੰਮ ਚੱਲ ਰਿਹਾ ਸੀ ਮੇਰਾ ਖਿਆਲ ਹੈ ਵੀ ਕਾਫੀ ਹੱਦ ਤੱਕ ਉਹ ਕੰਪਲੀਟ ਹੋ ਗਿਆ ਕਿੰਨੇ ਚਿਰ ਤੋਂ ਅਸੀਂ ਕੰਪਲੀਟ ਕਰ ਰਹੇ ਹਾਂ ਸਿਰਫ 6% ਵਿੱਚ ਓਵਰਲ ਹੋ ਜੂਗਾ ਸਰ ਸੋ ਇਤਨਾ ਸਮਾਂ ਲੱਗ ਰਿਹਾ ਕਿ ਮੇਰਾ ਘਰ ਮੇਰੇ ਨਾਮ ਹੈ ਮੇਰਾ ਘਰ ਮੇਰੇ ਨਾਮ ਕਿੰਨੇ ਚਿਰ ਤੋਂ ਜੀ ਮੇਰੇ ਹੁੰਦੇ ਚੱਲੀ ਹੈ ਮੈਂ ਤਦ ਹੀ ਪੁੱਛਦਾ ਸਰ 6 ਮਹੀਨੇ ਵਿੱਚ ਹੋ ਜਾਊਗਾ ਸਰ ਪ੍ਰੋਸੈਸ ਚੱਲ ਰਿਹਾ ਹੈ ਜੀ ਮੈਂ 6 ਮਹੀਨੇ ਦੇ ਵਿੱਚ ਉਹਦਾ ਉਹਦਾ ਪ੍ਰੋਬਲਮ ਹੁਣ ਲਾਲਕੀਤ ਵਾਲਾ ਮਕਾਨ ਮਿਲ ਮੈਂ ਤੇ ਰਜਿਸਟਰ ਲੈ ਗਿਆ ਮੈਂ ਕਿਰਾਏ ਤੇ ਬੰਦੇ ਰੱਖਿਆ ਪੌਜਾ ਕਰਕੇ ਰਹਿ ਗਿਆ ਮੈਂ ਰਿਸ਼ੀ ਕੇ ਨਾਂ ਦੇ ਹੋਏ ਮੇਰੇ ਮਨ ਅੱਤ ਕੋਲ ऑलरेडी ਹੈ ਦੇਖੋ ਇਹ ਕੋਈ ਲੀਗਲ ਜਿਹੜੇ ਇੰਪਲੀਕੇਸ਼ਨਸ ਹੈਗੇ ਇਹਨੂੰ ਦੇਖ ਲਵਾਂਗੇ ਉਹਦਾ ਵੀ ਹੱਲ ਕੋਈ ਨਾ ਕੋ ਲੱਭਾਂਗੇ ਜਿਹੜਾ ਕੋ ਬੈਠਾ ਹੈ ਹਾਂ ਉਹ ਹਾਂ ਉਹ ਉਹ ਹਾਂ ਉਹ ਉਸ ਚੀਜ਼ ਨੂੰ ਵੀ ਜ਼ਰੂਰ ਜਿਹੜਾ ਹੈਗਾ ਉੱਤੇ ਵੀ ਕਲੈਰੀਫਿਕੇਸ਼ਨ ਇਹਨਾਂ ਕੋਲ ਲਵਾਂਗੇ ਕਿ ਉਹਦੇ ਨੇ ਕੀ ਕਰਨਾ ਚਾਹੀਦਾ ਉਸ ਬੰਦੇ ਕੋਲ ਐਪਲੀਕੇਸ਼ਨ ਆਣੀ ਚਾਹੀਦੀ ਹੈ ਪਹਿਲਾਂ ਤਾਂ ਕਿ ਇਹ ਮੇਰਾ ਘਰ ਹੈ ਤੇ ਮੇਰੇ ਕੋਲ ਇੱਕ ਕਿਰਾਏਦਾਰ ਹੈ ਅੱਛਾ ਇੱਕ ਗੱਲ ਹੋਰ ਆ ਉਹਨੇ ਕਿਰਾਏਦਾਰ ਕੋਲ ਵੀ ਰਸੀਦ ਹੋਏਗੀ ਜਾਂ ਉਹਦਾ ਕੋਈ ਉਹਦੇ ਕੋਲ ਮਾਲਕੀ ਦਾ ਪ੍ਰੂਫ ਹੋਏਗਾ ਵੀ ਮੇਰਾ ਮੈਂ ਘਰ ਨੂੰ ਕਿਰਾਏ ਤੇ ਦਿੱਤਾ ਗਵੰਡੀ ਦੱਸੂਗਾ ਸਰਪੰਚ ਦੱਸੂਗਾ ਐਮਸੀ ਦੱਸੂਗਾ ਇਹ ਚੀਜ਼ਾਂ ਨਾਲ ਆਉਗੀ ਸਰਪੰਚ ਸੁਪਰੀਆ ਬਾਦਾ ਮੈਟਰ ਬਾਤ ਕਰਸ ਵੀ ਰਿਹਾ ਸੀ ਕਿ ਆਰਤੀ ਨਾਮ ਦੀ ਲੇਡੀ ਜਾ ਗਈ ਉਹ ਆਈ ਸੀ ਕਹਿੰਦੀ ਮੇਰੇ ਹਸਬੰਦ ਦੇ ਨਾਮ ਤੇ 45 ਮਰਲੇ ਜਗ੍ਹਾ ਆ ਦੋ ਪਾਰਲਰ ਸੀ ਕਿ 45 ਮਰਲੇ ਜਗ੍ਹਾ ਸੀ ਠੀਕ ਹੈ ਉਹਦੇ ਵਾਸਤੇ ਮੈਂ ਜੋ ਵੀ ਡੈਥ ਹਾਂ ਉਸ ਨੇ ਤੇ ਕਾਗਜ਼ ਕਢਾਣਾ ਹੈ ਤੇ ਉਹਦੇ ਹਸਬੰਦ ਦੇ ਨਾਮ ਤੇ ਬੋਲਦੇ ਸੀ ਇਹ ਪੰਜ ਮਰਲੇ ਜਦੋਂ ਉਹਦੇ ਪਾਰਲਰ ਨਾਲ ਤੇ 85 ਬੋਲੇ ਬੋਲ ਲੱਗਦਾ ਹੈ ਜਦੋਂ ਮੁੜ ਕੇ ਉਹ ਇੱਥੇ ਲੇਡੀ ਨੇ ਉੱਥੇ ਕਲੈਰਪਾਇਆ ਸੀ ਇਸ ਤਸਦੀਕ ਚਾਕੇ ਉਹ ਕਹਿੰਦੇ ਸੰਦੂਰ ਰਿਕਾਰਡ ਦੀ ਮਿਸਟੇਕ ਹੋ ਗਈ ਹੈ ਉਹਨੂੰ ਅਸੀਂ ਕੀ ਕਰ ਲੜੀ ਆ ਪਰ ਸਾਨੂੰ ਲੇਡੀ ਹਜ ਤੱਕ ਨਹੀਂ ਕਹੀ ਆ ਇਹਨੂੰ ਬਸੇ ਦੋ ਤਿੰਨ ਦਿਨਾਂ ਵਾਲੇ ਪ੍ਰੈਸ ਕਵਰ ਕੋ ਫਿਰ। ਬਿਲਕੁਲ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਗੱਲ ਉਪਰ ਹੀ ਦੱਸਣੀ ਚਾਹਨਾ ਵੀ ਮੇਰੇ ਕੋ ਇੱਕ ਹੋ ਗਿਆ ਸੀ ਰਿਜ਼ੋਲਵ ਹੋ ਗਿਆ। ਵਾਸਨੈਤੀ ਗੱਲ ਕੋ ਲੇਡੀ ਸੇ ਇੱਥੇ ਲੋਕਾਂ ਨੂੰ ਵਾਸਨੈਤੀ ਗੱਲ ਲੜਕਾ ਕਰਦੇ ਆ ਦੇਖੋ ਗੱਲ ਇਹ ਆ میں بیٹا جی یہی گل کلیئر کرنی چاہنا تیرے ساتھی تھرو اگر وہ میرے کو ڈائریکٹ کوئی نہیں آیا نمبر ایک میرے کو نہ لےڈیز آ جی آنا فوسی جیڑی سی نا جی میرے کو میڈیا تھرو پہنچی ہے میرا بہن کا اوپن کارن ہی ہے وہ گل آن لگ پی دیکھو جی وہ ایم ایل اے صاحب نہ بندہ جی وہ تو پرانا جی وہ تو جی جی میری گل سمجھو ہوں میں پہلی گل کی کلیئر کی اگر کوئی ادا کا میٹر ہے ਤਾਂ ਡੈਫੀਨੇਟਲੀ ਇਹ ਜਿਹੜਾ ਅਫਸਰ ਆ ਜਿਹੜੇ ਕੱਲ ਨੂੰ ਕੋ ਗੱਲ ਹੋਈ ਉਹਦੇ ਖਿਲਾਫ ਕਾਰਵਾਈ ਐਮਐਲਏ ਸਾਹਿਬ ਮੇਰੇ ਇਹ ਮੇਰੇ ਕੋਲ ਨਾਲ ਵੀ ਬੰਦਾ ਰਹਿੰਦਾ ਉਹਦੇ ਖਿਲਾਫ ਵੀ ਕੀਤੀ ਜਾਊਗੀ ਔਰ ਜਿਹੜਾ ਕੋ ਅਫਸਰ ਉਹਦੇ ਜ਼ਿੰਮੇਵਾਰ ਆ ਉਹ ਥੱਲੇੋਂ ਕਲਰਕ ਤੋਂ ਚਾਲੂ ਹੋ ਕੇ ਇਹਦੇ ਦੇਖਿਓ ਚਾਹੇ ਜਿੱਡਾ ਮਰਜ਼ੀ ਵੱਡਾ ਅਫਸਰ ਆ ਉਹਦੀ ਉਹਦੀ ਐਪਲੀਕੇਸ਼ਨ ਬਤੌਰ ਐਮਐਲਏ ਮੈਂ ਦਵਾਂਗਾ